ਬੜਾ ਔਖਾ ਏ ਹੀਰੇ ਵਿੱਚ ਛੇਕ ਪਾਉਣਾ, ਤੇ ਕਿਸੇ ਇਲਮ ਦਾ ਹੋਣਾ ਉਸਤਾਦ ਔਖਾ। ਕਹਿਰਾਂ ਵਾਂਗ ਗੁਲਾਮੀ ਦੇ ਪਿੰਜਰੇ ਚੋਂ ਤੇ ਔਖਾ ਬੁਲਬੁਲਾਂ ਤਾਈਂ ਆਜ਼ਾਦ ਹੋਣਾ। ਸੁੱਖ ਗ੍ਰਿਹਸਤ ਦਾ ਛੱਡਣਾ ਬੜਾ ਔਖਾ, ਤੇ ਦੇਸ਼ ਵਾਸਤੇ ਮਿਟਣਾ ਬਰਬਾਦ ਹੋਣਾ। ਗੱਲਾਂ ਸਾਰੀਆਂ ਹੀ ਔਖੀਆਂ ਖਾਲਸਾ ਜੀ, ਐ ਪਰ ਸਭ ਤੋਂ ਔਖਾ ਜੇ ਸਾਧ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਚਲੇ ਗਏ ਉਹ ਵੀ ਪਛਤਾਉਣਗੇ, ਪਰ ਜਿਹੜੇ ਜਿਹੜੇ ਤੁਸੀਂ ਬੈਠੇ ਹੋ ਇਹ ਵੀ ਪਛਤਾਓਗੇ ਜੇ ਗੁਰੂ ਦਾ ਬਚਨ ਨਾ ਮੰਨਿਆ ਤਾਂ। ਇਹ ਸਭ ਹੁਕਮ ਵਿੱਚ ਹੀ ਖੇਡ ਹੋ ਰਹੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਆਹ ਟਾਈਮ ਜਿਹੜਾ ਤੁਹਾਡੇ ਦਰਸ਼ਨ ਕਰਨ ਦਾ ਮੈਨੂੰ ਮਿਲਿਆ ਹੈ, ਇਹ ਗੁਰੂ ਦੀ ਕਿਰਪਾ ਨਾਲ ਹੀ ਮਿਲਿਆ ਹੈ। ਗੁਰੂ ਨੇ ਤੁਹਾਡੇ ਦਰਸ਼ਨ ਕਰਾਏ ਨੇ। ਮੈਂ ਧੰਨਵਾਦ ਕਰਦਾ ਬਾਬਾ ਪ੍ਰੀਤਮ ਸਿੰਘ ਜੀ ਹੁਣਾਂ ਦੀ ਅੱਜ ਬਰਸੀ ਉੱਤੇ ਤੁਸੀਂ ਇੱਥੇ ਆਏ ਹੋ ਤੇ ਉਹਨਾਂ ਦੀਆਂ ਦੋ ਅੱਖਾਂ ਤੁਹਾਨੂੰ ਸਾਰਿਆਂ ਨੂੰ ਵੇਖ ਰਹੀਆਂ ਨੇ। ਸੰਤ ਬਾਬਾ ਜਗਤਾਰ ਸਿੰਘ ਜੀ, ਮੇਰੇ ਅਤੀ ਸਤਿਕਾਰਯੋਗ ਬਾਬਾ ਬੇਅੰਤ ਸਿੰਘ ਜੀ, ਜੋ ਅੰਮ੍ਰਿਤ ਵੇਲੇ ਤੋਂ ਹੀ ਇਸ ਸਟੇਜ ਦੀ ਸੇਵਾ ਕਰ ਰਹੇ ਨੇ। ਉਹਨਾਂ ਨੇ ਮੈਨੂੰ ਇਸ ਸਟੇਜ ਤੇ ਧੱਕੇ ਨਾਲ ਹੀ ਬਿਠਾ ਲਿਆ, ਬੜੇ ਫੋਨ ਆ ਰਹੇ ਸੀ, ਮੈਂ ਜਾਣਾ ਸੀ, ਪਰ ਇਹ ਗੁਰੂ ਨੇ ਕਿਰਪਾ ਕੀਤੀ ਕਿਉਂਕਿ ਮੈਨੂੰ ਗੁਰੂ ਨੇ ਇਹਨਾਂ ਸੰਗਤਾਂ ਦੇ ਦਰਸ਼ਨ ਕਰਾਉਣੇ ਸਨ। ਤੋ ਆਓ, ਸਮਾਂ ਕੁਛ ਅੱਗੇ ਜਾਣ ਦਾ ਨਹੀਂ, ਕਿਉਂਕਿ ਸਮਾਂ ਇੰਨਾ ਜ਼ਿਆਦਾ ਓਵਰ ਹੋ ਚੁੱਕਾ ਹੈ। ਅਸੀਂ ਉਡੀਕ ਰਹੇ ਸਾਂ ਵੀ ਕੋਈ ਬੁਲਾਰਾ ਰਹਿ ਤੇ ਨਹੀਂ ਗਿਆ ਅਜੇ, ਤੋ ਸਾਰਿਆਂ ਦੀ ਹਾਜ਼ਰੀ ਲੱਗ ਜਾਵੇ। ਤੋ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਕਥਾ ਵਾਲੇ ਵੀਰਾਂ ਨੇ ਕੁਝ ਬਚਨ ਕੀਤੇ, ਕਿ ਜਿਹੜੀਆਂ ਮਾਈਆਂ ਬੀਬੀਆਂ ਜਾਂ ਸੰਗਤ ਗੁਰਦੁਆਰੇ ਵਿੱਚ ਆ ਕੇ ਇਸ ਤਰ੍ਹਾਂ ਬੈਠਦੀ ਹੈ, ਕਰਦੀ ਹੈ, ਉਹਨਾਂ ਵਾਸਤੇ ਸਾਨੂੰ ਸੇਵਾਦਾਰਾਂ ਨੂੰ ਇੱਕ ਸਪੀਕਰ ਸਪੈਸ਼ਲ ਲਾਉਣਾ ਪਿਆ। ਭਈ ਸਾਧ ਸੰਗਤ ਜੀ, ਤਗੜੇ ਹੋ ਕੇ ਰਿਹਾ ਜੇ, ਜੇਬਾਂ ਨਾ ਕੱਟੇ ਕੱਟੀਆਂ ਜਾਣ ਤੁਹਾਡੀਆਂ। ਮਾਈਓ ਬੀਬੀਓ, ਤੁਸੀਂ ਵੀ ਤਗੜੇ ਹੋ ਕੇ, ਤੁਹਾਡੀਆਂ ਜੰਜੀਰੀਆਂ ਜਾਂ ਸੋਨਾ, ਇੱਥੇ ਚੋਰ ਵੀ ਆਏ ਹੋਏ ਨੇ। ਇਹ ਗੱਲ ਸਪੈਸ਼ਲ ਸਪੀਕਰ ਲਾ ਕੇ ਕਿਉਂ ਆਖਣੀ ਪਈ? ਕਿਉਂਕਿ ਸਾਡਾ ਪ੍ਰਬੰਧ ਇੱਥੇ ਜਿਹੜਾ ਉਹਦੀ ਪੂਰੀ ਕਾਮਯਾਬੀ ਨਹੀਂ। ਤਗੜੇ ਹੋਵੋ, ਇਸ ਪ੍ਰਬੰਧ ਨੂੰ, ਇਸ ਗੁਰੂ ਘਰ ਦੇ ਵਿੱਚ ਜਦੋਂ ਵੀ ਆਓ ਨਿਰਮਾਣ ਹੋ ਕੇ ਆਓ, ਇੱਥੇ ਸੇਵਾ ਕਰੋ ਆ ਕੇ, ਉਹ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਆਪਣੀਆਂ ਝੋਲੀਆਂ ਭਰੋ। ਹੁਣ ਸਾਰਿਆਂ ਦੀ ਹਾਜ਼ਰੀ ਲੱਗ ਜਾਏਗੀ, ਜਿਹਨੂੰ ਟਾਈਮ ਨਹੀਂ ਮਿਲਿਆ ਉਹਨੂੰ ਵੀ ਮਿਲ ਜਾਏਗਾ। ਤੇ ਸਾਰਿਆਂ ਨੇ ਇੱਕ ਪਾਸੇ ਅਸੀਂ ਬੋਲਣ ਲੱਗੇ ਹਾਂ, ਇੱਕ ਬੰਨੇ ਸਾਰੀ ਸੰਗਤ ਬੋਲੇਗੀ, ਸਭ ਨੇ ਕਿਰਪਾ ਕਰਨੀ ਹੈ। ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕੋ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ।
ਰਾਗ ਰਤਨ ਪਰਵਾਰ ਪਰੀਆਂ ਸਾਬਤ ਗਾਵਣ ਆਈਆਂ। ਸਾਰੇ ਬੋਲੋ ਭਾਈ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਕਰ ਸਾਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ। ਸੰਤ ਸਾਜਨ ਭੈ ਸਰਸੇ ਪੂਰੇ ਗੁਰ ਤੇ ਜਾਣੀ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ।
ਪਾਣੀ ਪਿਤਾ
ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਾਗਲ ਜਗਤ।
ਕਰਮੀ
ਆਪੋ ਆਪਣੀ ਕੇ ਨੇੜੇ ਕੇ ਦੂਰ।
ਗਏ ਮਸਕਤ ਕਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ।